ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਮੈਨੂੰ ਨਾ ਕਈ ਦਿਨ ਹੋ ਗਏ ਇੱਕ ਸਿਸਟਰ ਦਾ ਮੈਸੇਜ ਆਇਆ ਤੇ ਅੱਜ ਉਸ ਦੇ ਮੈਸੇਜ ਦਾ ਮੈਂ ਜਵਾਬ ਦੇਣਾ ਕਿ ਉਹ ਮੈਨੂੰ ਕਹਿ ਰਹੀ ਸੀ ਕਿ ਗੁਰਬਾਣੀ ਨੂੰ ਤੁਸੀਂ ਹੈ ਨਾ ਝੂਠ ਬੋਲ ਕੇ ਉਹ ਕਰ ਰਹੇ ਹੋ ਜਾਂ ਸੱਚ ਹੈਗਾ ਇਹ। ਵੀ ਅੱਜ ਮੈਂ ਉਹਨੂੰ ਦੱਸਣਾ ਚਾਹੁੰਦੀ ਹਾਂ ਵੀ ਵਾਹਿਗੁਰੂ ਨੇ ਮੈਨੂੰ ਇੰਨੇ ਗੁਣ ਬਖਸ਼ੇ ਨੇ ਕਿ ਮੈਂ ਗੁਰਬਾਣੀ ਦੀਆਂ ਵੀਡੀਓ ਚਾਹੇ ਨਾ ਪਾਵਾਂ, ਮੈਂ ਆਪਦੇ ਕੁਕਿੰਗ ਦੇ ਵੀਡੀਓ ਪਾ ਲਾਂ ਹੈ ਨਾ, ਤਾਂ ਵੀ ਸਾਰੇ ਫਰੈਂਡ ਮੈਨੂੰ ਕਿੰਨਾ ਪਸੰਦ ਕਰਦੇ ਆ। ਅੱਜ ਮੈਂ ਤੁਹਾਨੂੰ ਦਿਖਾਉਣੀ ਆ ਹੈ ਨਾ, ਕਿਉਂਕਿ ਜਿਹੜੇ ਫਰੈਂਡ ਮੇਰੇ ਨਾਲ ਜੁੜੇ ਹੋਏ ਨੇ ਪੁਰਾਣੇ, ਉਹਨਾਂ ਨੂੰ ਤਾਂ ਪਤਾ ਹੀ ਹੈ। ਸਭ ਤੋਂ ਪਹਿਲਾਂ ਆਪਾਂ ਨੇ ਲੈਤੇ ਨੇ ਆਲੂ। ਆਲੂਆਂ ਨੂੰ ਆਪਾਂ ਨੇ ਕਰ ਲਿਆ ਮੈਸ਼, ਮਤਲਬ ਕਿ ਆਪਾਂ ਨੇ ਕੱਦੂਕਸ਼ ਕਰ ਲਿਆ। ਉਬਾਲੇ ਹੋਏ ਆਲੂ ਨੇ ਇਹ, ਜਿੱਦਾਂ ਕਿ ਉਬਾਲ ਲੈਂਦੇ ਆਪਾਂ ਇਹਨਾਂ ਨੂੰ ਨਾ, ਜ਼ਿਆਦਾ ਹੀ ਉਬਾਲਣਾ ਆਪਾਂ ਨੇ। ਅਤੇ ਆਪਾਂ ਨੇ ਥੋੜ੍ਹਾ ਜਿਹਾ ਲਸਣ ਲੈ ਕੇ ਕੌਲੀ 'ਚ ਉਹਨੂੰ ਕੁੱਟ ਲਿਆ, ਥੋੜ੍ਹਾ ਜਿਹਾ ਪਾਣੀ ਪਾ ਕੇ ਫਿਰ ਉਹਦਾ ਪਾਣੀ ਵੀ ਆਪਾਂ ਨੇ ਇਹਦੇ ਵਿੱਚ ਪਾ ਲਿਆ। ਥੋੜ੍ਹੀ ਜਿਹੀ ਆਪਾਂ ਨੇ ਲਾਲ ਮਿਰਚ, ਕਾਲੀ ਮਿਰਚ ਅਤੇ ਨਮਕ, ਚਾਟ ਮਸਾਲਾ ਅਤੇ ਥੋੜ੍ਹਾ ਜਿਹਾ ਫੂਡ ਕਲਰ ਐਡ ਕੀਤਾ ਹੈਗਾ। ਅਤੇ ਇੱਕ ਆਪਾਂ ਨੇ ਲਾ ਲਓ ਤੁਸੀਂ 2-3 ਚਮਚ ਆਪਾਂ ਨੇ ਇਹਦੇ ਵਿੱਚ ਬੇਸਣ ਦੇ ਐਡ ਕੀਤੇ ਹੈਗੇ। ਅਤੇ ਅੱਜ ਜਿਹੜੀ ਇਹ ਰੈਸਪੀ ਹੈਗੀ, ਤੁਸੀਂ ਨਾ ਮਹਿੰਗੀ ਮਹਿੰਗੇ ਰੈਸਟੋਰੈਂਟਾਂ ਤੋਂ ਖਰੀਦ ਕੇ ਲੈ ਕੇ ਆਉਂਦੇ ਹੋ। ਅੱਜ ਮੈਂ ਤੁਹਾਨੂੰ ਇੱਦਾਂ ਦੀਆਂ ਦੋ ਰੈਸਪੀਆਂ ਹੈ ਨਾ ਦਿਖਾਉਂਗੀ ਬਣਾ ਕੇ, ਕਿਉਂਕਿ ਦੇਖੋ ਜਿਹੜੀ ਚੀਜ਼ ਨੂੰ ਮੇਰੇ ਫਰੈਂਡ ਪਸੰਦ ਕਰਦੇ ਆ ਨਾ, ਵਾਹਿਗੁਰੂ ਜੀ ਮੈਨੂੰ ਜਿੱਧਰ ਮੋੜਦੇ ਮੈਂ ਉਸੇ ਪਾਸੇ ਚਲੀ ਜਾਂਦੀ ਹਾਂ। ਅਤੇ ਇਹ ਦੋ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ। ਇੱਕ ਤਾਂ ਇਹ ਮਸ਼ੀਨ ਆਉਂਦੀ ਹੈ ਨਾ, 200-250 ਰੁਪਏ ਦੀ ਆ ਜਾਂਦੀ, ਵੱਧ ਤੋਂ ਵੱਧ 300 ਰੁਪਏ ਦੀ ਆ ਜਾਂਦੀ ਹੈ, ਜਾਂ ਫਿਰ ਇੱਦਾਂ ਦੀ ਇੱਕ ਝਾਰਨੀ ਲੈ ਸਕਦੇ ਆਪਾਂ ਨਾ, ਉਹਦੇ ਨਾਲ ਬਣਾ ਸਕਦੇ ਹਾਂ। ਅਗਰ ਤੁਹਾਨੂੰ ਕੋਈ ਕਹਿੰਦਾ ਹੈ ਨਾ ਵੀ ਤੁਸੀਂ ਇੱਦਾਂ ਹੀ ਹੈ ਨਾ ਆਲੂ ਭੁਜੀਆ ਬਣਾ ਲਓਗੇ ਇਕੱਲੇ ਆਲੂਆਂ ਦਾ, ਉਹ ਨਹੀਂ ਬਣੇਗਾ, ਕਿਉਂਕਿ ਜਦੋਂ ਤੁਸੀਂ ਉਹਨੂੰ ਵਿੱਚ ਪਾਓਗੇ ਤਾਂ ਜਿਹੜੇ ਤੁਹਾਡੇ ਆਲੂ ਨੇ ਉਹ ਖਿਲਰ ਜਾਣਗੇ ਹੈ ਨਾ, ਪ੍ਰੋਪਰ ਸਹੀ ਤਰੀਕੇ ਨਾਲ ਤੁਹਾਡਾ ਆਲੂ ਭੁਜੀਆ ਨਹੀਂ ਬਣੇਗਾ। ਅਤੇ ਇੱਧਰ ਆਪਾਂ ਨੇ ਰੱਖਤੀ ਗੁੜ ਇਮਲੀ ਦੀ ਚਟਨੀ। ਇਹਦੀ ਰੈਸਪੀ ਵੀ ਪ੍ਰੋਪਰ ਆਪਾਂ ਨੇ ਆਪਣੇ ਚੈਨਲ 'ਤੇ ਪਾਈ ਹੋਈ ਹੈ, ਤੁਹਾਨੂੰ ਮਿਲ ਜੇਗੀ। ਇਹਦੇ ਖਾਣ ਦੇ ਫਾਇਦੇ, ਲੀਵਰ, ਹਾਜ਼ਮੇ ਵਾਸਤੇ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ ਇਹ। ਅਤੇ ਹੁਣ ਆਪਾਂ ਇਹਨਾਂ ਨੂੰ, ਜਿਹੜੇ ਆਪਾਂ ਹੈ ਨਾ ਆਲੂ ਭੁਜੀਆ ਬਣਾ ਰਹੇ ਹਾਂ, ਇਹਨੂੰ ਆਪਾਂ ਹਿਲਾ ਦਾਂਗੇ। ਤੁਸੀਂ ਇਹਨੂੰ ਨਾ 6 ਮਹੀਨੇ, ਸਾਲ, ਜਿੰਨਾ ਟਾਈਮ ਚਾਹੋ ਤਾਂ ਕਿਸੇ ਵੀ ਏਅਰ ਟਾਈਟ ਕੰਟੇਨਰ ਦੇ ਵਿੱਚ ਹੈ ਨਾ ਪਾ ਕੇ ਰੱਖ ਸਕਦੇ ਹੋ। ਦੇਖੋ ਕਿੰਨਾ ਆਪਣਾ ਇਸ ਕੁਰਕੁਰੇ ਬਣਿਆ, ਜਿੱਦਾਂ ਕਿ ਹੈ ਨਾ ਬਿਲਕੁਲ ਆਪਾਂ ਮਾਰਕੀਟ ਦੇ ਵਿੱਚੋਂ ਨਮਕੀਨ ਲੈ ਕੇ ਆਉਂਦੇ ਹਾਂ, ਉੱਦਾਂ ਦਾ ਹੀ ਹੁੰਦਾ ਇਹ। ਇਹਦੇ ਵਿੱਚ ਬੇਸਣ ਦੇ 2-3 ਚਮਚੇ ਤੁਹਾਨੂੰ ਜ਼ਰੂਰ ਐਡ ਕਰਨੇ ਪੈਣਗੇ, ਫਿਰ ਤੁਹਾਡਾ ਇਹ ਵਧੀਆ ਬਣੇਗਾ, ਨਹੀਂ ਤਾਂ ਇਹ ਜਦੋਂ ਤੁਸੀਂ ਆਲੂ ਵਿੱਚ ਪਾਓਗੇ ਤਾਂ ਖੁਰ ਜਾਏਗਾ। ਅਤੇ ਇੱਕ ਚੀਜ਼ ਆਪਾਂ ਤੁਹਾਨੂੰ ਹੋਰ ਬਣਾ ਕੇ ਦਿਖਾਉਣਾ। ਤੁਸੀਂ ਇਹ ਚੀਜ਼ ਹੈ ਨਾ ਇੱਕ ਵਾਰੀ ਬਣਾ ਲਈ ਤਾਂ ਤੁਸੀਂ ਮਾਰਕੀਟ ਦੇ ਵਿੱਚੋਂ ਬਰਗਰ, ਕੁਲਚੇ ਬਿਲਕੁਲ ਹੀ ਭੁੱਲ ਜਾਓਗੇ, ਕਿਉਂਕਿ ਇਹ ਇੱਦਾਂ ਦੀ ਚੀਜ਼ ਹੈਗੀ ਜਿਹੜੀ ਕਿ ਹੈ ਨਾ ਤੁਸੀਂ ਸ਼ਾਇਦ ਅੱਜ ਤੱਕ ਨਹੀਂ ਬਣਾਈ ਹੋਣੀ। ਅਗਰ ਬਣਾਈ ਹੈ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਹੈ ਨਾ ਜ਼ਰੂਰ ਦੱਸਣਾ। ਸਭ ਤੋਂ ਪਹਿਲਾਂ ਆਪਾਂ ਨੇ ਬ੍ਰੈਡ ਲੈ ਲੈਣੇ ਨੇ, ਉਹਨਾਂ ਨੂੰ ਵਿੱਚੋਂ ਹੈ ਨਾ ਆਪਣੇ ਰਾਊਂਡ ਸ਼ੇਪ ਦੇ ਵਿੱਚ ਕੱਟ ਲੈਣਾ ਹੈਗਾ, ਗੋਲ ਗੋਲ ਕੱਟ ਲੈਣਾ ਵਿੱਚੋਂ। ਦੇਖੋ ਹੈ ਨਾ, ਕੁਕਿੰਗ ਦੀ ਪਰਮਾਤਮਾ ਨੇ ਪਹਿਲਾਂ ਹੀ ਇੱਦਾਂ ਹੀ ਬਖਸ਼ਿਸ਼ ਹੈਗੀ, ਕੋਈ ਮੈਂ ਕੁਕਿੰਗ ਕਲਾਸ ਨਹੀਂ ਲਾਈ ਹੋਈ ਹੈ ਨਾ, ਬਸ ਇੱਦਾਂ ਹੀ ਸਿੱਖ ਸਿੱਖ ਕੇ ਬਸ ਮੈਂ ਇਹਨੂੰ ਸਿੱਖ ਗਈ ਹਾਂ। ਥੋੜ੍ਹੇ ਜਿਹੇ ਆਪਾਂ ਪਿਆਜ਼ ਲੈ ਲਾਂਗੇ, ਥੋੜ੍ਹੇ ਜਿਹੇ ਆਲੂ ਕੱਟ ਲਾਂਗੇ ਹੈ ਨਾ, ਅਤੇ ਇੱਕ ਮੈਂ ਖੀਰਾ ਲੈਤਾ, ਇੱਕ ਟਮਾਟਰ ਲੈਤਾ ਹੈਗਾ। ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਤੁਸੀਂ ਇਹਦੇ ਵਿੱਚ ਚੀਜ਼ ਵੀ ਪਾ ਸਕਦੇ ਹੋ, ਬਗੈਰ ਚੀਜ਼ ਤੋਂ ਵੀ ਹੈ ਨਾ ਕਰ ਸਕਦੇ ਹੋ, ਪਰ ਅੱਜ ਮੈਂ ਥੋੜ੍ਹੀ ਜਿਹੀ ਚੀਜ਼ ਪਾ ਕੇ ਤੁਹਾਨੂੰ ਹੈ ਨਾ ਦਿਖਾਉਂਗੀ। ਅਤੇ ਜਿਹੜਾ ਆਪਾਂ ਨੇ ਉਹ ਗੋਲ ਗੋਲ ਕੱਟੇ ਆ ਹੈ ਨਾ, ਉਹਦੇ ਉੱਪਰ ਜਿਹੜਾ ਆਪਾਂ ਇਹ ਸਾਰਾ ਸਮਾਨ ਹੈ, ਇਹਦੇ ਵਿੱਚ ਆਪਾਂ ਨਮਕ, ਮਿਰਚ, ਚਾਟ ਮਸਾਲਾ ਪਾ ਕੇ ਇਹਦੇ ਵਿਚਾਲੇ ਰੱਖ ਦਾਂਗੇ, ਜਿੱਦਾਂ ਕਿ ਆਪਾਂ ਹੈ ਨਾ ਬਰਗਰ ਮਾਰਕੀਟ ਦੇ ਵਿੱਚੋਂ ਲੈ ਕੇ ਆਉਂਦੇ ਹਾਂ, ਉਸੇ ਤਰੀਕੇ ਨਾਲ।
ਤੇ 2-3 ਚਮਚ ਆਪਾਂ ਲੈ ਲਾਂਗੇ ਅਰਾਰੋਟ ਦੇ, ਜਿਹਨੂੰ ਆਪਾਂ ਕੋਰਨ ਫਲਾਰ ਵੀ ਕਹਿ ਦਿੰਦੇ ਹਾਂ ਨਾ। ਇਹਨੂੰ ਲੈ ਕੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਹੈ ਨਾ ਨਮਕ, ਥੋੜ੍ਹੀ ਜਿਹੀ ਮਿਰਚ ਪਾ ਲਾਂਗੇ ਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਧਨੀਆ ਪਾ ਲਓ, ਜਿੱਦਾਂ ਕਿ ਹੈ ਨਾ ਜੋ ਚੀਜ਼ ਤੁਹਾਡੇ ਕੋਲ ਹੈਗੀ ਹੈ, ਪਾਲਕ, ਧਨੀਆ, ਕੁਛ ਵੀ ਤੁਸੀਂ ਪਾ ਸਕਦੇ ਹੋ, ਤਾਂ ਸਿਰਫ ਇੱਕ ਫਲੇਵਰ ਲਈ ਆ ਉੱਪਰ ਹੈ ਨਾ। ਤੇ ਦੇਖੋ ਆਪਾਂ ਇਹਨੂੰ ਹੁਣ ਮਿਕਸ ਕਰ ਲਾਂਗੇ। ਇਹ ਸਿਰਫ ਹੈ ਨਾ ਪਤਲਾ ਜਿਹਾ ਹੋਣਾ ਚਾਹੀਦਾ ਹੈ ਨਾ, ਜ਼ਿਆਦਾ ਗਾੜ੍ਹਾ ਨਹੀਂ ਹੋਣਾ ਚਾਹੀਦਾ। ਜਿੱਦਾਂ ਕਿ ਬਸ ਇੱਕ ਆਪਾਂ ਕੋੜ ਹੀ ਦੇਣਾ। ਤੁਸੀਂ ਬਿਨਾਂ ਇਹ ਤੋਂ ਵੀ ਪਾ ਲਓ, ਬਣਾ ਲਓਗੇ ਤਾਂ ਵੀ ਬਹੁਤ ਟੇਸਟੀ ਬਣੂਗਾ। ਚਲੋ ਆਪਾਂ ਨੂੰ ਫਿਰ ਇਹਦੇ ਨਾਲ ਐਂ ਹੁੰਦਾ ਨਾ ਵੀ ਜਿੱਦਾਂ ਕਿ ਓਇਲ ਜਿਹੜਾ ਘਿਓ ਹੈ ਨਾ, ਉਹ ਜ਼ਿਆਦਾ ਨਾ ਭਰੇ ਬ੍ਰੈਡਾਂ ਦੇ ਵਿੱਚ, ਕਿਉਂਕਿ ਜਿਹੜਾ ਇਹ ਕੋਰਨ ਫਲੋਰ ਹੈ ਨਾ, ਅਰਾਰੋਟ ਜਿਹਨੂੰ ਆਪਾਂ ਕਹਿ ਦਿੰਦੇ, ਇਹ ਥੋੜ੍ਹਾ ਜਿਹਾ ਇੱਕ ਕੋੜ ਜਿਹਾ ਕਰ ਦਿੰਦਾ ਤੇ ਉਹਦੇ ਨਾਲ ਹੈ ਨਾ ਜ਼ਿਆਦਾ ਵਿੱਚ ਤੇਲ ਨਹੀਂ ਭਰਦਾ। ਇਹ ਰੈਸਪੀ ਇੱਦਾਂ ਦੀ ਹੈ, ਜਦੋਂ ਤੁਸੀਂ ਕਿਸੇ ਨਾ ਮਤਲਬ ਕਿ ਗੈਸਟ ਨੂੰ ਦਿਓਗੇ ਜਾਂ ਘਰੇ ਬਣਾਓਗੇ ਤਾਂ ਤੁਹਾਡੇ ਪਰਿਵਾਰ ਦੇ ਹੈ ਨਾ, ਇਹ ਮੇਰੀ ਗਰੰਟੀ ਹੈ ਵੀ ਸਾਰੇ ਤਾਰੀਫ ਕਰਦੇ ਨਹੀਂ ਥੱਕਣਗੇ। ਕਿਉਂਕਿ ਅੱਜ ਗੁੜੀਆ ਨੇ ਹੈ ਨਾ ਵੀਡੀਓ ਦੇਖੀ, ਉਹ ਕਹਿੰਦੇ ਮੰਮਾ ਵਿੱਚੋਂ ਕੱਢ ਕੇ ਖਾਣ ਨੂੰ ਮਨ ਕਰ ਰਿਹਾ ਹੈਗਾ। ਤੇ ਵੈਸੇ ਘਰ ਦੀਆਂ ਚੀਜ਼ਾਂ ਬਣੀਆਂ ਹੋਈਆਂ ਵੀ ਹੈ ਨਾ ਹੈਲਦੀ ਹੁੰਦੀਆਂ ਨੇਗੀਆਂ ਤੇ ਟੇਸਟੀ ਵੀ ਹੁੰਦੀਆਂ ਨੇ। ਤੇ ਕੁਕਿੰਗ ਦੇ ਵਿੱਚ ਤੁਹਾਨੂੰ ਮੇਰੀ ਕੁਕਿੰਗ ਕਿੱਦਾਂ ਦੀ ਲੱਗਦੀ ਹੈ ਨਾ, ਇਹ ਵੀ ਜ਼ਰੂਰ ਦੱਸਣਾ। ਤੇ ਕਿਉਂਕਿ ਪਹਿਲਾਂ ਮੈਂ ਲਾਈਵ ਹੀ ਕੁਕਿੰਗ ਕਰਦੀ ਹੁੰਦੀ ਸੀ, ਇਹ ਵੀਡੀਓ ਮੇਰੀ ਉਹ ਹੈਗੀ ਜਦੋਂ ਮੇਰਾ ਵਾਚ ਟਾਈਮ ਇਸ ਵੀਡੀਓ 'ਤੇ ਹੀ ਕੰਪਲੀਟ ਹੋਇਆ ਸੀਗਾ ਹੈ ਨਾ, ਕਿਉਂਕਿ ਇੰਨਾ ਜ਼ਿਆਦਾ ਪਿਆਰ ਦਿੱਤਾ ਸੀਗਾ ਇਸ ਵੀਡੀਓ ਨੂੰ ਸਾਰੇ ਫਰੈਂਡ ਨੇ। ਤੁਸੀਂ ਮੇਰੇ ਪਿਛਲੀਆਂ ਲਾਈਵ ਹੈ ਨਾ ਚੱਕ ਕੇ ਦੇਖਿਓ, ਬਹੁਤ ਜ਼ਿਆਦਾ ਹੈ ਨਾ ਜਿਹੜੇ ਫਰੈਂਡ ਨੇ ਮੇਰੇ ਨਾਲ ਲਾਈਵ ਦੇ ਵਿੱਚ ਜੁੜਦੇ ਹੁੰਦੇ ਸੀਗੇ। ਤੇ ਮੈਂ ਇਹ ਸਾਰੀ ਹੈ ਨਾ ਕੁਕਿੰਗ ਕਰਕੇ ਮੈਂ ਸੰਨੀ ਵੀ ਕਰਿਆ ਸੀ ਡੰਗਰਾਂ ਨੂੰ ਹੈ ਨਾ, ਫਿਰ ਵੀ ਇਹ ਸਾਰੇ ਫਰੈਂਡਸ ਨੇ ਵੀਡੀਓ ਕੱਟ ਨਹੀਂ ਕਰੀ ਸੀ, ਫਿਰ ਵੀ ਮੈਨੂੰ ਉਹਨਾਂ ਨੂੰ ਖੁਦ ਹੀ ਕੱਟ ਕਰਨੀ ਪਈ ਵੀ ਕਹਿ ਕੇ ਵੀ ਹੈ ਨਾ ਹੁਣ ਮੈਨੂੰ ਮਾਫ ਕਰਨਾ ਤੁਸੀਂ। ਕਿਉਂਕਿ ਦੇਖੋ ਨਾ ਆਪਾਂ ਅਗਰ ਦੂਸਰੀ ਵੀਡੀਓ ਪਾਉਣੇ, ਆਪਾਂ ਨੂੰ ਐਂ ਹੁੰਦਾ ਵੀ ਕਈ ਵਾਰੀ ਹੈ ਨਾ ਕਿਤੇ ਇਹਨਾਂ ਨੇ ਕੁਛ ਹੋਰ ਨਾ ਕਰਿਆ ਹੋਵੇ, ਪਰ ਲਾਈਵ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਸਾਹਮਣੇ ਸਾਰਾ ਕੁਛ ਨਾ ਆਪਾਂ ਕਰ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਫਰਾਈ ਹੋਣ ਲਈ ਪਾ ਦਾਂਗੇ। ਤੁਸੀਂ ਸਰ੍ਹੋਂ ਦੇ ਤੇਲ 'ਚ ਕਰ ਲਓ ਹੈ ਨਾ, ਰਿਫਾਇੰਡ ਆਇਲ ਜਿਹਦੇ ਵਿੱਚ ਵੀ ਕਰਨਾ ਕਰ ਲਓ। ਤੇ ਇਹ ਆਪਣਾ ਨਾ ਆਲੂ ਭੁਜੀਆ ਜਿਹੜਾ ਆਪਣੇ ਬਣਾ ਕੇ ਰੱਖਿਆ, ਦੇਖੋ ਬਿਲਕੁਲ ਇਹ ਹੈ ਨਾ ਜਿੱਦਾਂ ਕਿ ਆਪਾਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਣੇ ਆ ਉਸੇ ਤਰੀਕੇ ਦੇ ਨਾਲ, ਜਿੱਦਾਂ ਕਿ ਬੇਸਣ ਦੀਆਂ ਪਕੌੜੀਆਂ ਬਣਾ ਲਓ ਨਾ, ਉਹ ਵੀ ਇਸੇ ਤਰੀਕੇ ਨਾਲ ਬਣਦੀਆਂ ਨੇਗੀਆਂ। ਤੇ ਹੁਣ ਆਪਾਂ ਇਹਨਾਂ ਨੂੰ ਰਾੜ ਲਾਂਗੇ ਮਤਲਬ ਕਿ ਵਧੀਆ ਚੰਗੇ ਤਰੀਕੇ ਦੇ ਨਾਲ, ਜਿਵੇਂ ਕਿ ਆਪਾਂ ਬਰਗਰ ਵਗੈਰਾ ਹੈ ਨਾ ਮਾਰਕੀਟ ਦੇ ਵਿੱਚੋਂ ਲੈ ਕੇ ਆਉਣੇ ਆ, ਉਸੇ ਤਰੀਕੇ ਦੇ ਇਹ ਬਣਨਗੇ। ਤੇ ਅਸੀਂ ਨਾ ਹੈ ਨਾ ਜਦੋਂ ਇਹ ਵੀਡੀਓ ਬਣਾਈ ਸੀਗੀ, ਬਣਾਉਂਦੇ ਬਣਾਉਂਦੇ ਵੀ ਥੱਕ ਗਏ ਸੀਗੇ, ਕਿਉਂਕਿ ਸਾਡਾ ਸਾਰਾ ਸਮਾਨ ਵੀ ਖਤਮ ਹੋ ਗਿਆ ਸੀਗਾ, ਪਰ ਫਰੈਂਡ ਦਾ ਆਪਣਾ ਪਿਆਰ ਨਹੀਂ ਖਤਮ ਹੋ ਰਿਹਾ ਸੀ। ਦੇਖੋ ਇਹ ਆਪਣੀ ਗੁੜ ਇਮਲੀ ਦੀ ਚਟਨੀ ਬਣ ਕੇ ਰੈਡੀ ਹੈ, ਜਿਹੜੀ ਕਿ ਹੈ ਨਾ ਟਮੈਟੋ ਸੌਸ ਵਗੈਰਾ ਮਾਰਕੀਟ ਦੇ ਵਿੱਚੋਂ ਆਉਂਦੀ ਆ, ਉਹ ਮੈਂ ਘਰ ਦੇ ਵਿੱਚ ਅਣਸਰਦੇ ਨੂੰ ਯੂਜ਼ ਕਰਦੇ ਹਾਂ, ਨਹੀਂ ਤਾਂ ਬਿਲਕੁਲ ਨਹੀਂ ਕਰਦੇ। ਤੇ ਦੇਖੋ ਇਹਨਾਂ ਦੀ ਲੁੱਕ, ਤੁਹਾਨੂੰ ਦੇਖ ਕੇ ਹੀ ਮੂੰਹ ਦੇ ਵਿੱਚ ਪਾਣੀ ਆ ਰਿਹਾ ਹੋਣਾ, ਕਿਉਂਕਿ ਇਹ ਇੰਨੇ ਯਾਮੀ ਬਣਦੇ ਆ ਨਾ, ਬਹੁਤ ਜ਼ਿਆਦਾ ਟੇਸਟੀ ਬਣਦੇ। ਹੁਣ ਮੈਂ ਤੁਹਾਨੂੰ ਇਹਦੀ ਕਟਿੰਗ ਕਰਕੇ ਦਿਖਾਉਣੀ ਆ। ਤੇ ਤੁਹਾਡਾ ਸਾਥ ਤੇ ਵਾਹਿਗੁਰੂ ਜੀ ਦਾ ਹੱਥ ਰਿਹਾ ਤਾਂ ਆਪਾਂ ਇੱਕ ਦਿਨ ਹੈ ਨਾ, ਮੇਰੀ ਤਮੰਨਾ ਦਿਲੋਂ ਵੀ ਇੱਕ ਛੋਟਾ ਜਿਹਾ ਰੈਸਟੋਰੈਂਟ ਜਾਂ ਹੋਟਲ ਹੈ ਨਾ ਖੋਲ੍ਹਾਂ, ਤਾਂ ਕਿ ਤੁਹਾਡੇ ਸਾਰੇ ਫਰੈਂਡ ਦਾ ਪਿਆਰ ਦੇ ਨਾਲ ਆਪਾਂ ਕਿਉਂਕਿ ਬਸ ਇੱਕ ਦਿਲੋਂ ਤਮੰਨਾ ਹੈ ਮੇਰੀ ਬਚਪਨ ਤੋਂ ਹੀ ਵੀ ਹੈ ਨਾ ਮੈਂ ਇੱਕ ਕੁਕਿੰਗ ਲਾਈਨ ਦੇ ਵਿੱਚ ਇੱਦਾਂ ਉਹ ਕਰਾਂ। ਤਾਂ ਤੁਸੀਂ ਮੈਨੂੰ ਸਪੋਰਟ ਕਰੋਗੇ ਤਾਂ ਜ਼ਰੂਰ ਹੋਏਗਾ। ਅਤੇ ਇੱਦਾਂ ਦੀਆਂ ਵੀਡੀਓ ਵੀ ਤੁਸੀਂ ਜ਼ਰੂਰ ਪਸੰਦ ਕਰਿਆ ਕਰੋ, ਜਿੱਦਾਂ ਕਿ ਤੁਸੀਂ ਗੁਰਬਾਣੀ ਦੀਆਂ ਵੀਡੀਓ ਨਾ ਉਹ ਕਰਦੇ ਹੋ। ਅਤੇ ਜਿਹੜੀ ਮੈਂ ਕੁਕਿੰਗ ਜਿੱਦਾਂ ਤੁਹਾਨੂੰ ਦੱਸੂੰਗੀ, ਪ੍ਰੋਪਰ ਉਸੇ ਤਰੀਕੇ ਦੇ ਨਾਲ ਹੀ ਤੁਹਾਡੀ ਹਰ ਇੱਕ ਚੀਜ਼ ਬਣੂਗੀ। ਤੁਹਾਨੂੰ ਇਹ ਨਹੀਂ ਹੋਊਗਾ ਵੀ ਹਾਂ ਮੈਂ ਦੱਸਿਆ ਕੁਛ ਹੋਰ ਹੈ ਅਤੇ ਬਣਿਆ ਕੁਛ ਹੋਰ ਹੈਗਾ। ਅਤੇ ਮੈਂ ਉਹ ਭੈਣ ਨੂੰ ਵੀ ਕਹਿਣਾ ਚਾਹੁੰਦੀ ਹਾਂ ਵੀ ਵਾਹਿਗੁਰੂ ਨੇ ਬਹੁਤ ਹੈ ਨਾ ਮੈਨੂੰ ਹੁਨਰ ਬਖਸ਼ੇ ਹੋਏ ਨੇ। ਜੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।